ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਅੱਜ ਦਾ ਵਲੌਗ ਆਪਾਂ ਸ਼ੁਰੂ ਕੀਤਾ ਹੈਗਾ ਸ਼ਾਮ ਤੋਂ, ਤੇ ਇੱਥੇ ਆਪਾਂ ਆਏ ਹੋਏ ਸੀਗੇ ਧਾਰਾਂ ਕੱਢਣ ਵਾਸਤੇ। ਤੇ ਅੱਜ ਇੱਥੇ ਮੰਮੀ ਜੀ ਨੇ ਗਾਂ ਦੀ ਧਾਰ ਟਾਈਮ ਨਾਲ ਕੱਢ ਲਿੱਤੀ ਸੀਗੀ, ਤੇ ਇੱਥੇ ਮੰਮੀ ਜੀ ਨੇ ਮੈਨੂੰ ਵੀਡੀਓ ਬਣਾਉਣ ਵਾਸਤੇ ਲਾਇਆ ਹੋਇਆ। ਅੱਜ ਮੱਝ ਦੀ ਧਾਰ ਕੱਢਣ ਡਏ ਨੇ। ਆਲਮੋਸਟ ਜਿਹੜੀ ਮੱਝ ਦੀ ਧਾਰ ਹੈਗੀ ਉਹ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਜਾਵਾਂਗੇ ਘਰੇ। ਤੇ ਦਾਦੀ ਜੀ ਨੇ ਅੱਜ ਗੁਰਦੁਆਰੇ ਵੀ ਜਾਣਾ ਹੈ ਕਿਉਂਕਿ ਅੱਜ ਦੀਵਾ ਜਗਾ ਕੇ ਆਉਣਗੇ। ਤੇ ਹੁਣ ਆਪਾਂ ਫਟਾਫਟ ਧਾਰ ਕੱਢ ਲੈਂਦੇ ਹਾਂ, ਫਿਰ ਚੱਲਦੇ ਹਾਂ ਆਪਾਂ ਘਰੇ। ਤੇ ਨਾਲੇ ਅੱਜ ਜਿਹੜੀ ਵੀਡੀਓ ਹੈਗੀ ਆ, ਆਪਾਂ ਕਾਫੀ ਲੇਟ ਸ਼ੁਰੂ ਕੀਤੀ ਕਿਉਂਕਿ ਫਿਰ ਸਵੇਰੇ ਮੈਂ ਸਕੂਲ ਚਲਾ ਗਿਆ ਸੀਗਾ ਤੇ ਉਸ ਤੋਂ ਬਾਅਦ ਮੰਮੀ ਜੀ ਨੂੰ ਟਾਈਮ ਨਹੀਂ ਲੱਗਿਆ, ਕੋਈ ਕਲੀਨਿੰਗ ਵਗੈਰਾ ਕਰਨ ਤੋਂ ਬਾਅਦ ਹੋਰ ਬਹੁਤ ਸਾਰੇ ਕੰਮ ਹੋ ਜਾਂਦੇ ਨੇ, ਕੱਪੜੇ ਵਗੈਰਾ ਧੋਤੇ ਆ। ਫਿਰ ਨਾਲੇ ਇੱਕ ਚਿੱਟੇ ਕੱਪੜੇ ਸੀਗੇ ਜਿਹੜੇ ਆਪਾਂ ਧੋਤੇ ਹੋਏ ਸੀ, ਉਹਨਾਂ ਨੂੰ ਨਾ ਆਪਾਂ ਪ੍ਰੈਸ ਕਰਕੇ ਰੱਖਣਾ ਸੀਗਾ। ਫਿਰ ਕਈ ਵਾਰੀ ਬਾਜ਼ਾਰ ਵਗੈਰਾ ਜਾਣਾ ਹੁੰਦਾ ਜਾਂ ਕਿਸੇ ਦੀ ਮੈਰਿਜ ਵਗੈਰਾ 'ਤੇ, ਤੇ ਉਹ ਕੱਪੜੇ ਫਿਰ ਧੋ ਕੇ ਤੈਅ ਲਾ ਕੇ ਉਦੋਂ ਨਾਲ ਦੀ ਨਾਲ ਪ੍ਰੈਸ ਨਹੀਂ ਹੁੰਦੇ ਛੇਤੀ ਛੇਤੀ, ਇਸੇ ਕਰਕੇ ਆਪਾਂ ਪ੍ਰੈਸ ਕਰਕੇ ਰੱਖੇ ਤੇ ਤਾਂ ਹੀ ਵੀਡੀਓ ਸ਼ੁਰੂ ਨਹੀਂ ਕੀਤੀ ਆਪਾਂ। ਤੇ ਇੱਥੇ ਦਾਦੀ ਜੀ ਗੁਰਦੁਆਰੇ ਜਾਣ ਤੋਂ ਪਹਿਲਾਂ ਹੀ ਕਰਨਗੇ, ਜਿਹੜਾ ਮਸਾਲਾ ਹੈਗਾ ਉਹ ਕੁੱਟ ਜਾਣਗੇ ਤੇ ਫਿਰ ਆਪਾਂ ਫਟਾਫਟ ਕੀ ਕਰਾਂਗੇ, ਸਬਜ਼ੀ ਬਣਾ ਲਾਂਗੇ ਦਾਦੀ ਜੀ ਦੇ ਆਉਣ ਤੋਂ ਬਾਅਦ, ਹੈ ਨਾ? ਕਿਉਂਕਿ ਫਿਰ ਦਾਦੀ ਜੀ ਜਾਣਗੇ, ਆਪਾਂ ਅੰਦਰ ਦੁੱਧ ਤੱਤਾ ਰੱਖਣ ਤੋਂ ਬਾਅਦ ਉਹਦੇ ਸਰਾਣੇ ਥੋੜ੍ਹਾ ਬੈਠੇ ਰਵਾਂਗੇ ਦੁੱਧ ਦੇ, ਇਸੇ ਕਰਕੇ ਉਹਦੀ ਥੋੜ੍ਹੀ ਜਿਹੀ ਘੱਟ ਫਲੇਮ ਕਰਕੇ ਆਪਾਂ ਫਟਾਫਟ ਸਬਜ਼ੀ ਬਣਾ ਲਾਂਗੇ। ਤੇ ਜੇ ਦਾਦੀ ਥੋੜ੍ਹੇ ਜਿਹੇ ਲੇਟ ਹੋ ਗਏ ਤੇ ਫਿਰ ਆਪਾਂ ਰੋਟੀਆਂ ਵੀ ਲਾ ਲਾਂਗੇ ਟਾਈਮ ਨਾਲ ਹੀ, ਕਿਉਂਕਿ ਆਪਣੇ ਪਿੰਡ ਜਿੱਥੇ ਮੈਰਿਜ ਹੈ ਤੇ ਆਪਾਂ ਉਹਨਾਂ ਦੇ ਘਰੇ ਜਾਣਾ ਰਾਤ ਨੂੰ, ਇਸੇ ਕਰਕੇ ਆਪਾਂ ਛੇਤੀ ਛੇਤੀ ਜਿਹੜਾ ਕੰਮ ਹੈਗਾ ਉਹ ਸਾਰਾ ਕੰਪਲੀਟ ਕਰ ਲਈਏ। ਤੇ ਇੱਥੇ ਮੰਮੀ ਜੀ ਆ ਗਏ ਸੀਗੇ ਧਾਰ ਕੱਢ ਕੇ। ਤੇ ਹੁਣ ਇੱਥੇ ਜਿਹੜਾ ਆਪਣਾ ਮਸਾਲਾ ਹੈਗਾ ਉਹ ਆਪਾਂ ਕੀ ਕਰਾਂਗੇ, ਵਿੱਚ ਪਾ ਦਿੰਨੇ। ਕੁੱਕਰ ਦੇ ਤੇਲ ਆਪਾਂ ਗਰਮ ਕਰ ਦਿੱਤਾ ਸੀਗਾ। ਦਾਦੀ ਜੀ ਜਾ ਚੁੱਕੇ ਨੇ ਗੁਰਦੁਆਰੇ। ਤੇ ਅੱਜ ਆਪਾਂ ਬਣਾਉਂਦੇ ਆ ਫਿਰ ਹਰੀ ਛੋਲੀਏ ਦੀ ਸਬਜ਼ੀ, ਕਿਉਂਕਿ ਜਿਹੜਾ ਆਪਾਂ ਛੋਲੀਏ ਲਿੱਤਾ ਸੀ ਉਹ ਆਪਾਂ ਕਾਫੀ ਜ਼ਿਆਦਾ ਲੈ ਲਿਆ ਸੀਗਾ, ਉਹ ਫਿਰ ਸਾਰਾ ਕੱਢਿਆ ਨਹੀਂ ਗਿਆ ਸੀ ਤੇ ਆਪਾਂ ਥੋੜ੍ਹਾ ਜਿਹਾ ਕੱਲ੍ਹ ਵਾਸਤੇ ਰੱਖ ਲਿਆ ਸੀ। ਤੇ ਕੱਲ੍ਹ ਵਾਲੀ ਸਬਜ਼ੀ ਤੇ ਕਾਫੀ ਟੇਸਟੀ ਬਣੀ ਸੀ, ਇਸੇ ਕਰਕੇ ਅੱਜ ਆਪਾਂ ਫੇਰ ਬਣਾ ਲੈਂਦੇ ਹਾਂ। ਕੱਲ੍ਹ ਦਾਦੀ ਜੀ ਨੇ ਬਣਾਈ ਸੀ, ਅੱਜ ਵੇਖਦੇ ਹਾਂ ਮੰਮੀ ਜੀ ਦੇ ਹੱਥ ਦੀ ਕਿਹੋ ਜਿਹੀ ਲੱਗਦੀ ਹੈ ਸਬਜ਼ੀ। ਵੈਸੇ ਮੰਮੀ ਜੀ ਮਿਰਚਾਂ ਬਹੁਤ ਤੇਜ਼ ਰੱਖਦੇ ਨੇ, ਮੈਨੂੰ ਤੇ ਮੇਰੇ ਡੈਡੀ ਨੂੰ ਮਿਰਚਾਂ ਬਿਲਕੁਲ ਪਸੰਦ ਨਹੀਂ ਜ਼ਿਆਦੀਆਂ ਤੇਜ਼, ਤੇ ਮੰਮੀ ਨੂੰ ਮਿਰਚਾਂ ਤੇਜ਼ ਵਧੀਆ ਲੱਗਦੀਆਂ ਏ। ਵੈਸੇ ਦਾਦੀ ਨੂੰ ਵੀ ਨਹੀਂ ਪਸੰਦ, ਕਿਉਂਕਿ ਫਿਰ ਨਾ ਜਦੋਂ ਜ਼ਿਆਦੀਆਂ ਮਿਰਚਾਂ ਖਾਂਦੇ ਉੱਥੂ ਆ ਜਾਂਦਾ ਉਹਨਾਂ ਨੂੰ। ਤੇ ਪਰ ਮੰਮੀ ਜੀ ਮਿਰਚਾਂ ਤੇਜ਼ ਰੱਖਦੇ ਨੇ। ਹੁਣ ਗੁਰਦੁਆਰੇ ਗਏ ਸੀ, ਜਾਂਦੇ ਜਾਂਦੇ ਕਹਿ ਕੇ ਗਏ ਆ ਮਿਰਚਾਂ ਥੋੜ੍ਹੀਆਂ ਜਿਹੀਆਂ ਘੱਟ ਹੀ ਰੱਖੀਂ। ਤੇ ਹੁਣ ਆਪਾਂ ਜਿਹੜੀ ਗ੍ਰੇਵੀ ਹੈਗੀ ਉਹਨੂੰ ਵਿੱਚ ਐਡ ਕਰ ਦਿੱਤਾ ਹੈ। ਹੁਣ ਆਪਾਂ ਉਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ ਤੇ ਵਿੱਚ ਆਪਾਂ ਧਨੀਆ ਵੀ ਐਡ ਕਰ ਦਿੱਤਾ ਹੈ।
ਤੇ ਹੁਣ ਜਿਹਦੇ 'ਚ ਆਪਾਂ ਗ੍ਰੇਵੀ ਬਣਾਈ ਸੀ, ਉਹਦੇ 'ਚ ਆਪਾਂ ਪਾਣੀ ਐਡ ਕਰ ਲਿੱਤਾ। ਜਿਹੜੀ ਉਹ ਗ੍ਰੇਵੀ ਹੈਗੀ, ਉਹਨੂੰ ਆਪਾਂ ਚੰਗੀ ਤਰ੍ਹਾਂ ਕੀ ਕਰਾਂਗੇ, ਪੂੰਝ ਕੇ ਆਪਾਂ ਵਿੱਚ ਪਾ ਦੇਵਾਂਗੇ ਕੁੱਕਰ ਦੇ, ਕਿਉਂਕਿ ਥੋੜ੍ਹਾ ਜਿਹਾ ਵੀ ਮਸਾਲਾ ਜਿਹੜਾ ਹੈਗਾ ਉਹ ਵੇਸਟ ਨਹੀਂ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਨੂੰ ਫੇਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਵਿੱਚ ਐਡ ਕਰ ਦਿੰਨੇ ਇਹਦੇ ਆਲੂ। ਤੇ ਹੁਣ ਜਿਹੜੇ ਆਪਾਂ ਕੱਢੇ ਸੀ ਹਰੇ ਮਟਰ, ਉਹਨਾਂ ਨੂੰ ਵੀ ਵਿੱਚ ਐਡ ਕਰ ਦਿੰਨੇ ਆ, ਕਿਉਂਕਿ ਕੱਲ੍ਹ ਵਾਲੀ ਜਿਹੜੀ ਸਬਜ਼ੀ ਸੀ ਉਹ ਸਵਾਦ ਬਣੀ ਸੀ, ਇਸੇ ਕਰਕੇ ਅੱਜ ਫੇਰ ਆਪਾਂ ਬਣਾਈ ਹੈ। ਤੇ ਅੱਜ ਮੰਮੀ ਜੀ ਨੇ ਬਣਾਈ ਹੈ, ਆਪਾਂ ਤੁਹਾਨੂੰ ਦੱਸਾਂ ਕਿਹੋ ਜਿਹੀ ਬਣੀ ਹੈ, ਕਿਉਂਕਿ ਮੰਮੀ ਜੀ ਮਿਰਚਾਂ ਤੇਜ਼ ਹੀ ਰੱਖਦੇ ਨੇ, ਜਿੰਨਾ ਆਪਾਂ ਮਰਜ਼ੀ ਕਹਿ ਦਈਏ ਥੋੜ੍ਹੀਆਂ ਰੱਖਿਓ, ਬਟ ਉਹਨਾਂ ਦੇ ਹਿਸਾਬ ਨਾਲ, ਉਹ ਆਪਦੇ ਹਿਸਾਬ ਨਾਲ ਜਦੋਂ ਮਿਰਚਾਂ ਪਾਉਂਦੇ ਉਹਨਾਂ ਨੂੰ ਲੱਗਦਾ ਥੋੜ੍ਹੀਆਂ ਹੀ ਹੈ, ਪਾਈਆਂ ਹੀ ਨਹੀਂ ਹਜੇ ਤਾਂ। ਤੇ ਜੀ ਹੁਣ ਆਪਾਂ ਇੱਥੇ ਕਰਾਂਗੇ ਫਟਾਫਟ ਰੋਟੀਆਂ ਲਾ ਲਵਾਂਗੇ। ਦਾਦੀ ਜੀ ਲੇਟ ਹੋ ਗਏ ਸੀਗੇ ਥੋੜ੍ਹੇ ਜਿਹੇ, ਬਟ ਐਵੇਂ ਨਹੀਂ ਗਾ ਨਾ ਵੀ ਹੈ ਨਾ ਉਹ ਆਉਂਦੇ ਤੇ ਰੋਟੀਆਂ ਲਾਉਂਦੇ। ਆਪਾਂ ਜਿਹੜਾ ਕੰਮ ਆਉਂਦਾ ਹੁੰਦਾ ਆਪਣੇ ਹੱਥ 'ਚ, ਆਪਾਂ ਫਟਾਫਟ ਨਿਬੇੜ ਲਈਦਾ, ਐਵੇਂ ਹੈ ਨਾ ਕੰਮ ਵੰਡ ਜੇ ਨਹੀਂ ਰੱਖੇ ਆਪਾਂ। ਤੇ ਹੁਣ ਆਪਾਂ ਫਟਾਫਟ ਲੋਹ ਦੇ ਉੱਤੇ ਛੇਤੀ ਛੇਤੀ ਰੋਟੀਆਂ ਲੱਥ ਜਾਂਦੀਆਂ ਨੇ, ਟਾਈਮ ਨਾਲ ਰੋਟੀਆਂ ਖਾ ਲਾਂਗੇ। ਤੇ ਫਿਰ ਮੰਮੀ ਜੀ ਨੇ ਤੇ ਦਾਦੀ ਜੀ ਨੇ ਉੱਧਰ ਜਾਣਾ ਹੈ ਵਿਆਹ ਵਾਲੇ ਘਰੇ ਗੀਤ ਗਾਉਣ ਵਾਸਤੇ, ਤੇ ਉੱਧਰੋਂ ਫਿਰ ਲੇਟ ਹੀ ਆਉਣਗੇ। ਫਿਰ ਆਪਾਂ ਦੁੱਧ ਦਿੱਤਾ ਦੇ ਕਰਕੇ ਰੱਖ ਜਾਣਗੇ, ਫਿਰ ਆਣ ਕੇ ਬਸ ਪੀਣ ਵਾਲਾ ਹੋਊਗਾ, ਪੀ ਕੇ ਤੇ ਫਿਰ ਆਪਾਂ ਪੈ ਜਾਵਾਂਗੇ। ਇਹਦੇ ਨਾਲ ਕੀ ਹੁੰਦਾ, ਆਪਣੀ ਜਿਹੜੀ ਦਿਨਚਰਿਆ ਹੁੰਦੀ ਉਹ ਸਾਰੀ ਮਤਲਬ ਆਪਾਂ ਖਤਮ ਕਰ ਲੈਂਦੇ ਟਾਈਮ ਨਾਲ ਹੀ। ਤੇ ਅੱਜ ਤੇ ਆਪਾਂ ਵੈਸੇ ਕਾਫੀ ਟਾਈਮ ਨਾਲ ਰੋਟੀਆਂ ਲਾ ਲਿੱਤੀਆਂ ਉੱਧਰ ਜਾਣ ਕਾਰਨ, ਪਰ ਆਪਾਂ ਇੰਨੀ ਛੇਤੀ ਰੋਟੀਆਂ ਲਾਉਂਦੇ ਨਹੀਂ ਹੁੰਦੇ, ਥੋੜ੍ਹਾ ਜਿਹਾ ਆਪਾਂ ਕਰ ਲੈਂਦੇ ਹੁੰਦੇ ਹਾਂ ਵਿੱਚੋਂ ਰੈਸਟ ਥੋੜ੍ਹਾ ਬਹੁਤਾ। ਤੇ ਆਟਾ ਅੱਜ ਤਾਂ ਆਪਾਂ ਟਾਈਮ ਨਾਲ ਗੁੰਨ ਲਿੱਤਾ ਸੀਗਾ। ਤੇ ਚਲੋ ਜੀ, ਅੱਜ ਦੀ ਵੀਡੀਓ ਨੂੰ ਇੱਥੇ ਐਂਡ ਕਰਦੇ ਹਾਂ। I hope ਕਿ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਕਮੈਂਟ ਕਰ ਦਿਓ। ਤਬ ਤੱਕ ਕੇ ਲਈ okay, good bye, safe home, take.